ਬਾਈ, ਗੁਰੂ ਨਾਨਕ ਦੀ ਜੋਤ ਨੇ ਬਾਬਰ ਨੂੰ ਜਾਬਰ ਕਿਹਾ ਸੀ। ਉਸ ਸਮੇਂ ਦੇ ਜਿਹੜਾ ਕਰਪਟ ਸਿਸਟਮ ਸੀ, ਪੁਜਾਰੀਵਾਦ ਸਿਸਟਮ ਸੀ, ਜਿਹੜਾ ਧੱਕਾ ਕਰਦਾ ਸੀ, ਜਿਹੜਾ ਜਾਤ ਪਾਤ ਦੇ ਨਾਂ ਤੇ ਲੁੱਟਦਾ ਸੀ, ਜਿਹੜਾ ਮਜ਼ਲੂਮਾਂ ਨੂੰ ਦੀ ਰਾਖੀ ਕਰਨ ਦੇ ਬਜਾਏ ਉਹਨਾਂ ਨੂੰ ਸਜ਼ਾ ਦੇਣ ਦਾ ਕੰਮ ਕਰਦਾ ਸੀ, ਗੁਰੂ ਨਾਨਕ ਦੇਵ ਜੀ ਨੇ ਇਹੋ ਜਿਹੇ ਕਰਪਟ ਸਿਸਟਮ ਨੂੰ ਕਿਹਾ ਕਿ ਬਾਬਰ ਤੂੰ ਜਾਬਰ ਹੈ। ਜਾਬਰ ਕਹਿਣਾ ਉਸ ਸਮੇਂ ਦੀਆਂ ਬਾਬਰ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਾਬਰ ਕਹਿਣਾ ਕੋਈ ਸਖਾਲੀ ਗੱਲ ਨਹੀਂ ਹੈ। ਅੱਜ ਦੇ ਟਾਈਮ ਦੇ ਵਿੱਚ ਕਿਸੇ ਲੀਡਰ, ਕਰਪਟ ਲੀਡਰ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਹੋ ਕਿ ਤੇਰਾ ਫਰਜ਼ ਬਣਦਾ ਸੀ, ਜਿਹੜੀਆਂ ਤੈਨੂੰ ਗ੍ਰਾਂਟ ਆਈ ਸੀ 20 ਲੱਖ ਰੁਪਈਆ, ਤੂੰ 2 ਲੱਖ ਰੁਪਈਆ ਲਾਇਆ, 18 ਲੱਖ ਖਾ ਗਿਆ, ਤੇਰੀ ਬਣਾਈ ਹੋਈ ਸੜਕ ਜਿਹੜੀ ਹੈਗੀ ਆ ਸਾਰੀ ਟੁੱਟ ਗਈ, ਜਿਹੜੇ ਤੈਂ ਕੰਮ ਕਰਾਏ ਆ 5 ਸਾਲ ਦੇ ਵਿੱਚ ਉਹ ਸਾਰੇ ਨਿਕੰਮੇ ਕੰਮ ਕਰਾਏ ਆ, ਕੋਈ ਤੈਂ ਜਨਤਾ ਦੇ ਹੱਕ 'ਚ ਕੰਮ ਨਹੀਂ ਹੈ, ਜਨਤਾ ਦੀਆਂ ਵੋਟਾਂ ਲੈ ਕੇ ਤੁਸੀਂ ਸਿਰਫ ਆਪਣੇ ਖਜ਼ਾਨੇ ਭਰੇ ਆ। ਇਹ ਕਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ। ਇਹ ਕਹਿਣ ਦੇ ਲਈ ਜਿਗਰਾ ਚਾਹੀਦਾ ਗੁਰੂ ਨਾਨਕ ਵਰਗਾ। ਜਦੋਂ ਗੁਰੂ ਨਾਨਕ ਵਰਗਾ ਜਿਗਰਾ ਆ ਜਾਵੇ ਨਾ, ਤੇ ਬਾਬਰ ਨੂੰ ਜਾਬਰ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ, ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ। ਤਾਂਹੀਓ ਤਾਂ ਕਹਿੰਦੇ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ, ਆਖਣ ਔਖਾ ਸਾਚਾ ਨਾਉ। ਵਾਹਿਗੁਰੂ ਵਾਹਿਗੁਰੂ ਕਰਨਾ ਤਾਂ ਬਹੁਤ ਸੌਖਾ, ਭਾਰ ਭਾਵੇਂ ਦੇਸ਼ ਦੀ ਸਰਕਾਰ, ਤੁਹਾਡੇ ਪਿੰਡ ਦਾ ਸਰਪੰਚ, ਐਮਐਲਏ, ਐਮਪੀ ਕੰਜਰਪੁਣਾ ਕਰੀ ਜਾਵੇ, ਪੁੱਠੇ ਕੰਮ ਕਰੀ ਜਾਵੇ, ਜਨਤਾ ਤੋਂ ਵੋਟਾਂ ਲੈ ਕੇ ਆਪਣੇ ਖਜ਼ਾਨੇ ਭਰੀ ਜਾਵੇ, ਤੇ ਬੰਦਾ ਇਨਸਾਨ ਸਾਡੇ ਵਰਗੇ ਕਹਿਣਾ ਅਸੀਂ ਕੀ ਲੈਣਾ, ਜੋ ਹੁੰਦਾ ਰੱਬ ਦੇਖਦਾ, ਆਪਣੇ ਘਰ ਬੈਠੋ, ਰਾਮ ਰਾਮ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਰੱਬ ਦਾ ਨਾਮ ਲਓ, ਜੋ ਕਦੇ ਰੱਬ ਦੇਖਦਾ ਹੀ ਹੈ, ਰੱਬ ਹੀ ਫਿਰ ਦੇਖੂਗਾ, ਇਹਨਾਂ ਨੂੰ ਸਜ਼ਾ ਦਊਗਾ। ਬਾਈ, ਜੇ ਰੱਬ ਹੀ ਸਜ਼ਾ ਦਊਗਾ ਤੇ ਗੁਰੂ ਨਾਨਕ ਨੂੰ ਕੀ ਲੋੜ ਸੀ ਬਾਬਰ ਨੂੰ ਜਾਬਰ ਕਹਿਣ ਦੀ? ਜੇ ਰੱਬ ਹੀ ਸਜ਼ਾ ਦਿੰਦਾ ਫਿਰ ਗੁਰੂ ਨਾਨਕ ਦੀ ਜੋਤ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਲੋੜ ਸੀ ਉਸ ਸਮੇਂ ਦਾ ਗਲਤ ਢਾਂਚੇ ਨਾਲ ਮੱਥਾ ਲਾਉਣ ਦੀ? ਜੇ ਰੱਬ ਹੀ ਸਭ ਕੁਝ ਕਰਦਾ ਫਿਰ ਗੁਰੂ ਪੰਚਮ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬੈਠਣ ਦੀ ਕੀ ਲੋੜ ਸੀ? ਦੱਸੋ, ਜੇ ਰੱਬ ਹੀ ਸਭ ਕੁਝ ਕਰਦਾ ਫਿਰ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸ ਦੇਣ ਦੀ ਕੀ ਲੋੜ ਸੀ? ਉਹ ਤਾਂ ਉਹਨਾਂ ਨੂੰ ਪਤਾ ਸੀ ਸਾਨੂੰ ਕਰਨਾ ਪੈਣਾ। ਇਹ ਜਿਹੜਾ ਗੰਦਾ ਸਿਸਟਮ ਹੈ, ਇਹ ਸਰਕਾਰਾਂ ਦੀਆਂ ਜਿਹੜੀਆਂ ਵੱਖੀਆਂ ਪਾੜਨੀਆਂ ਪੈਣੀਆਂ, ਲੋਕਾਂ ਨੂੰ ਗਿੱਦੜਾਂ ਤੋਂ ਸ਼ੇਰ ਬਣਾਉਣਾ ਪੈਣਾ, ਲੋਕਾਂ ਦੇ ਵਿੱਚ ਕੌਨਫੀਡੈਂਸ ਭਰਨਾ ਪੈਣਾ, ਲੋਕਾਂ ਨੂੰ ਦੱਸਣਾ ਪੈਣਾ ਕਿ ਤੁਸੀਂ ਰੱਬ ਦੇ ਪਾਰਟ ਹੋ, ਤੁਸੀਂ ਰੱਬ ਹੋ, ਮਨੁੱਖ ਤੇ ਦੇਵਤੇ ਕੀਏ। ਇਸ ਕਰਕੇ ਤਾਂ ਭਾਈ ਗੁਰੂ ਨਾਨਕ ਦੇਵ ਜੀ ਵਰਗਾ, ਜੇ ਅਸੀਂ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਜਿਹਨੂੰ ਪੜ੍ਹਦੇ ਆ, ਸਾਡੇ ਗੁਰੂ ਗ੍ਰੰਥ ਸਾਹਿਬ ਆ, ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਬੋਲਣਾ ਸਿਖਾਉਂਦੇ ਆ। ਜਿੱਦਣ ਸਾਡੇ ਵਿੱਚ ਬੋਲਣ ਦੀ ਗੁੜਤੀ ਆ ਗਈ, ਜਿੱਦਣ ਅਸੀਂ ਕਰਪਟ ਲੀਡਰ ਦੇ ਸਾਹਮਣੇ ਕਰਪਟ ਸਿਸਟਮ ਨੂੰ ਲਲਕਾਰ ਪਾਉਣੀ ਸ਼ੁਰੂ ਕਰ ਦਿੱਤੀ, ਉਦਣ ਸੋਚ ਲਿਓ ਕਿ ਤੁਸੀਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਹੈ, ਤੁਸੀਂ ਸਿੱਖ ਗੁਰੂ ਨਾਨਕ ਦੇ ਹੈ, ਤੁਸੀਂ ਸਿੱਖ ਪੰਚਮ ਪਾਤਸ਼ਾਹ ਜੀ ਦੇ ਹੈ, ਤੁਸੀਂ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਬੋਲਣਾ ਸਿਖਾਉਂਦੇ ਆ। ਜਿਹੜਾ ਉਸ ਸਮੇਂ ਦਾ ਗਲਤ ਢਾਂਚਾ ਹੈ, ਭਾਵੇਂ ਰੱਬ ਦਾ ਹੋਵੇ, ਧਰਮ ਦੇ ਨਾਂ ਤੇ ਹੋਵੇ, ਪੁਜਾਰੀ ਦਾ ਹੋਵੇ, ਭਾਵੇਂ ਉਸ ਸਮੇਂ ਦੀਆਂ ਗੰਦੀਆਂ ਸਰਕਾਰਾਂ ਦਾ ਹੋਵੇ, ਗੁਰੂ ਸਾਹਿਬ ਤਾਂ ਲਲਕਾਰ ਪਾਉਂਦੇ ਆ। ਜਿੱਦਣ ਸਾਡੇ ਵਿੱਚ ਗਲਤ ਸਿਸਟਮ ਦੇ ਲਈ ਲਲਕਾਰ ਪੈਦਾ ਹੋ ਗਈ ਨਾ, ਉਦਣ ਅਸੀਂ ਗਿਣੇ ਜਾਣਾ ਕਿ ਬਾਈ ਹਾਂ, ਅਸੀਂ ਨਾਂ ਜਪਦੇ ਹਾਂ। ਘਰ ਬਹਿ ਕੇ ਤਾਂ ਜਿੰਨਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਇੱਥੇ ਤੱਕ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੋਇਆ, ਰਾਮ ਰਾਮ ਕਰਤਾ ਸਭ ਜਗ ਫਿਰੇ ਰਾਮ ਨਾ ਪਾਇਆ ਜਾਏ। ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਸਿੱਖ ਫਿਰਨ, ਵਾਹਿਗੁਰੂ ਨਾ ਪਾਇਆ ਜਾਏ।
ਭਾਈ ਆਖਣ ਔਖਾ ਸਾਚਾ ਨਾਮ, ਕਹਿੰਦੇ ਸੱਚਾ ਨਾਮ, ਨਾਮ ਦਾ ਮਤਲਬ ਗਿਆਨ। ਜਦੋਂ ਬੰਦੇ ਅੰਦਰ ਗਿਆਨ ਆਉਂਦਾ, ਸਮਝ ਆਉਂਦੀ, ਅਕਲ ਆਉਂਦੀ, ਉਹ ਕੁਝ ਵੱਖਰਾ ਕਰਦਾ। ਉਹ ਐਦਾਂ ਨਹੀਂ ਹੱਥ ਚੌਂਕੜਾ ਮਾਰ ਕੇ ਬਹਿਣਾ ਕੋਈ ਮਾੜੀ ਗੱਲ ਨਹੀਂ ਹੈ। ਠੀਕ ਹੈ, ਮੈਡੀਟੇਸ਼ਨ ਕਰੋ, ਪਰ ਸਮਾਜ ਦੇ ਵਿੱਚ ਜਿਹੜਾ ਗੰਦ ਪੈ ਰਿਹਾ, ਜੇ ਉਹਦੇ ਲਈ ਤੁਸੀਂ ਬੋਲੋਗੇ ਹੀ ਨਹੀਂ, ਜੋ ਮਰਜ਼ੀ ਭਾਵੇਂ ਗਲਤ ਗੰਦੀਆਂ ਸਰਕਾਰਾਂ ਕਰੀ ਜਾਵੇ, ਐਮਪੀ ਲੁੱਟ ਕੇ ਖਾ ਜਾਵੇ, ਸਰਪੰਚ ਲੁੱਟ ਕੇ ਖਾ ਜਾਵੇ, ਐਮਐਲਏ ਲੁੱਟ ਕੇ ਖਾ ਜਾਵੇ, ਫਿਰ ਤਾਂ ਬਾਈ ਲੱਖ ਲੱਖ ਦੀ ਲਾਹਨਤ ਹੀ ਹੈ। ਕਿਉਂਕਿ ਅਸੀਂ ਵੋਟ ਪਾਉਂਦੇ ਆ, ਸਾਡੀ ਇੱਕ ਵੋਟ ਦੇ ਨਾਲ ਬਹੁਤ ਵੱਡੀ ਕੀਮਤੀ ਚੀਜ਼ ਹੁੰਦੀ ਇੱਕ ਵੋਟ। ਜੇ ਇੱਕ ਵੋਟ ਨਾ ਪਵੇ, ਸਰਕਾਰ ਹਾਰ ਜਾਂਦੀ ਆ। ਤੇ ਅਸੀਂ ਵੋਟ ਪਾਉਂਦੇ ਹਾਂ ਤਾਂ ਸਰਕਾਰ ਬਣਦੀ ਹੈ, ਅਸੀਂ ਵੋਟ ਪਾਉਂਦੇ ਤਾਂ ਐਮਐਲਏ ਬਣਦਾ, ਅਸੀਂ ਵੋਟ ਪਾਉਂਦੇ ਹਾਂ ਤਾਂ ਐਮਪੀ ਬਣਦਾ। ਭਾਈ ਜੇ ਅਸੀਂ ਵੋਟ ਹੀ ਨਾ ਪਾਈਏ ਤੇ ਕਿੱਥੋਂ ਕਿਆ ਬਣੂ? ਇਸ ਕਰਕੇ ਆਪਣੀ ਹੱਕ ਨੂੰ ਪਛਾਣੋ, ਆਪਣੇ ਹੱਕਾਂ ਨੂੰ ਵੀ ਪਛਾਣੋ ਔਰ ਆਪਣੀ ਸੋਚ ਨੂੰ ਵੀ ਬਦਲੋ। ਇਹ ਜਿੰਨੇ ਵੀ ਲੀਡਰ ਨੇ ਤੁਹਾਡੇ ਨੌਕਰ ਨੇ, ਜਿਹੜੇ ਤੁਹਾਨੂੰ ਅੱਖਾਂ ਕੱਢ ਕੇ ਦੇਖਦੇ ਨੇ ਨਾ, ਇਹਨਾਂ ਦੀ ਔਕਾਤ ਜਿੱਦਣ ਤੁਸੀਂ ਗੁਰੂ ਨਾਨਕ ਦੇ ਵਾਂਗ, ਜਿੱਦਾਂ ਗੁਰੂ ਨਾਨਕ ਨੇ ਬਾਬਰ ਨੂੰ ਦਿਖਾਤੀ ਸੀ ਕਿ ਤੂੰ ਜਾਬਰ ਹੈ, ਉਸੇ ਤਰੀਕੇ ਵਾਲੀ ਵੜਕ ਆ ਗਈ ਤਾਂ ਗੱਲ ਬਣਨੀ। ਫਿਰ ਤੁਸੀਂ ਕਹਿ ਸਕਦੇ ਹੋ ਆਖਣ ਔਖਾ ਸਾਚਾ ਨਾਉ ਕਿ ਨਾਂ ਜਪਦੇ ਆ ਅਸੀਂ ਭਾਈ।